ਪ੍ਰਮੇਸ਼ਵਰ ਨੇ ਸਾਨੂੰ ਭੇਡਾਂ ਕਿਉਂ ਕਿਹਾ ਹੈ? ਆਪਾਂ ਕਈ ਵਾਰ ਇਹ ਸੁਣਿਆ ਹੈ ਕਿ ਪ੍ਰਮੇਸ਼ਵਰ ਨੇ ਸਾਨੂੰ ਆਪਣੀਆਂ ਭੇਡਾਂ ਤੇ ਖੁਦ ਨੂੰ ਸਾਡਾ ਚਰਵਾਹਾ ਕਿਹਾ ਹੈ। ਅੱਜ ਅਸੀਂ ਇਸ ਬਾਰੇ ਚਰਚਾ ਕਰਾਂਗੇ ਅਤੇ ਬਾਈਬਲ ਦੇ ਵਚਨਾਂ ਨੂੰ ਪੜ੍ਹਦੇ ਹੋਏ ਇਹ ਸਮਝਾਂਗੇ ਕਿ ਅਜਿਹਾ ਕਿਉਂ ਹੈ। ਗੱਲ ਕਰਦੇ ਹਾਂ ਕਿ ਪ੍ਰਮੇਸ਼ਵਰ ਨੇ ਸਾਨੂੰ ਭੇਡਾਂ ਕਿਉਂ ਕਿਹਾ। ਭੇਡਾਂ ਦੀ ਪਹਿਲੀ ਨਿਸ਼ਾਨੀ, ਉਹਨਾਂ ਨੂੰ ਸਮਝ ਨਹੀਂ ਕਿ ਕਿੱਧਰ ਜਾਣਾ ਹੈ। ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਚਰਚ ਆਉਂਦੇ ਆ, ਬਪਤਿਸਮੇ ਲਏ ਹੋਏ ਆ, ਪਰ ਫਿਰ ਵੀ ਜਦੋਂ ਕੋਈ ਆਂਢ-ਗੁਆਂਢ ਉਹਨਾਂ ਨੂੰ ਆ ਕੇ ਦੱਸਦਾ ਹੈ ਕਿ ਇਸ ਜਗ੍ਹਾ ਬਾਬਾ ਆ, ਉਹਦੇ ਕੋਲ ਚੱਲਦੇ ਆਂ, ਤੇਰੇ ਸਾਰੇ ਕੰਮ ਬਣ ਜਾਣਗੇ, ਤੇ ਉਹ ਬਿਨਾਂ ਸੋਚੇ ਸਮਝੇ ਇਹ ਭੁੱਲ ਜਾਂਦੇ ਹਾਂ ਕਿ ਸਾਡਾ ਮੁਕਤੀਦਾਤਾ ਸਾਡਾ ਪਰਮੇਸ਼ਵਰ ਹੈ, ਤੇ ਭੇਡਾਂ ਵਾਂਗ ਇੱਕ ਭੇਡ ਦੇ ਪਿੱਛੇ ਲੱਗ ਕੇ ਉਸੇ ਦਿਸ਼ਾ ਵੱਲ ਹੀ ਤੁਰਨ ਲੱਗਦੇ ਹਨ। ਫਿਰ ਚਾਹੇ ਉਹ ਭੇਡ ਖੂਹ ਵਿੱਚ ਹੀ ਕਿਉਂ ਨਾ ਡਿੱਗ ਜਾਵੇ, ਉਹ ਵੀ ਉਹਦੇ ਪਿੱਛੇ-ਪਿੱਛੇ ਉਸੇ ਖੂਹ ਵਿੱਚ ਹੀ ਡਿੱਗ ਜਾਂਦੇ ਆ। ਜੇ ਕਿਸੇ ਨੇ ਕਿਸੇ ਇਨਸਾਨ ਬਾਰੇ ਗਲਤ ਦੱਸ ਦਿੱਤਾ ਤਾਂ ਅਸੀਂ ਵੀ ਉਸ ਨੂੰ ਨਫ਼ਰਤ ਕਰਨ ਲੱਗ ਜਾਂਦੇ ਹਾਂ। ਮੈਂ ਇੱਥੋਂ ਤੱਕ ਵੀ ਦੇਖਿਆ ਹੈ ਕਿ ਕੁਝ ਲੋਕ ਕਿਸੇ ਪਿੱਛੇ ਲੱਗ ਕੇ ਆਪਣੇ ਮਾਂ-ਪਿਓ ਤੱਕ ਨੂੰ ਗਾਲ੍ਹਾਂ ਕੱਢ ਦਿੰਦੇ ਆ। ਜਦੋਂ ਅਸੀਂ ਬਾਈਬਲ ਵਿੱਚ ਲੂਕਾ ਦੀ ਇੰਜੀਲ ਉਹਦਾ ਛੇ ਅਧਿਆਏ ਉਨਤਾਲੀ ਵਚਨ ਪੜ੍ਹਦੇ ਹਾਂ, ਉਸ ਵਿੱਚ ਲਿਖਿਆ ਹੈ ਕਿ ਉਸ ਨੇ ਉਹਨਾਂ ਨੂੰ ਦ੍ਰਿਸ਼ਟਾਂਤ ਦੇ ਕੇ ਵੀ ਕਿਹਾ, ਭਲਾ ਅੰਨ੍ਹਾ ਅੰਨ੍ਹੇ ਦਾ ਆਗੂ ਹੋ ਸਕਦਾ ਹੈ? ਕੀ ਦੋਵੇਂ ਟੋਏ ਵਿੱਚ ਨਾ ਡਿੱਗਣਗੇ? ਜਿਵੇਂ ਕਿ ਇੱਕ ਅੰਨ੍ਹਾ ਦੂਜੇ ਅੰਨ੍ਹੇ ਨੂੰ ਰਾਹ ਨਹੀਂ ਦੱਸ ਸਕਦਾ, ਉਵੇਂ ਹੀ ਇੱਕ ਭੇਡ ਦੂਜੀ ਭੇਡ ਨੂੰ ਰਾਹ ਨਹੀਂ ਦੱਸ ਸਕਦੀ। ਇਸ ਕਰਕੇ ਉਹਨਾਂ ਨੂੰ ਹਮੇਸ਼ਾ ਇੱਕ ਚਰਵਾਹੇ ਦੀ ਲੋੜ ਪੈਂਦੀ ਹੈ ਜਿਹੜਾ ਉਹਨਾਂ ਨੂੰ ਸਹੀ ਰਸਤਾ ਦਿਖਾਵੇ। ਬਾਈਬਲ ਦੇ ਵਚਨ ਯਸ਼ਾਯਾ ਤਰਵੰਜਾ ਦੇ ਛੇ ਵਿੱਚ ਲਿਖਿਆ ਹੈ, ਅਸੀਂ ਸਾਰੇ ਭੇਡਾਂ ਵਾਂਗ ਭੁੱਲੇ ਫਿਰਦੇ ਸਾਂ, ਅਸੀਂ ਆਪਣੇ ਰਾਹਾਂ ਨੂੰ ਮੁੜੇ ਅਤੇ ਯਹੋਵਾ ਨੇ ਸਾਡੀ ਸਾਰਿਆਂ ਦੀ ਬਦੀ ਉਸ ਉੱਤੇ ਲੱਦੀ। ਭਾਵ ਭੇਡਾਂ ਨੂੰ ਪਰਮੇਸ਼ਵਰ ਨੇ ਬੋਝ ਚੱਕਣ ਲਈ ਨਹੀਂ ਬਣਾਇਆ। ਬੋਝ ਚੱਕਣ ਲਈ ਹੋਰ ਜੀਵ ਬਣਾਏ ਗਏ ਹਨ, ਜਿਵੇਂ ਹਾਥੀ, ਘੋੜਾ, ਬਲਦ। ਭੇਡਾਂ ਇਸ ਤਰ੍ਹਾਂ ਬਣਾਈਆਂ ਹੀ ਨਹੀਂ ਗਈਆਂ ਕਿ ਉਹ ਜ਼ਿਆਦਾ ਭਾਰ ਚੁੱਕ ਸਕਣ। ਇੱਥੋਂ ਤੱਕ ਭੇਡਾਂ ਦੀ ਉੱਨ ਜਦੋਂ ਜ਼ਿਆਦਾ ਵੱਧ ਜਾਂਦੀ ਹੈ ਤਾਂ ਉਹ ਆਪਣਾ ਵਜ਼ਨ ਵੀ ਬਹੁਤ ਮੁਸ਼ਕਿਲ ਨਾਲ ਚੱਕਦੀ ਹੈ, ਤੇ ਉਹਨਾਂ ਦਾ ਚਰਵਾਹਾ ਉਹਨਾਂ ਦੇ ਸਰੀਰ ਉੱਤੋਂ ਬੋਝ ਰਹਿਣ ਨਹੀਂ ਦਿੰਦਾ, ਉੱਨ ਉੱਨ ਨੂੰ ਉਤਾਰਦਾ ਰਹਿੰਦਾ ਹੈ ਤਾਂ ਜੋ ਉਹ ਬੋਝ ਥੱਲੇ ਨਾ ਦੱਬਣ। ਤਰ੍ਹਾਂ ਜਦੋਂ ਅਸੀਂ ਜ਼ਬੂਰਾਂ ਦੀ ਪੋਥੀ ਪਚਵੰਜਾ ਦਾ ਬਾਈ ਵਚਨ ਪੜ੍ਹਦੇ ਹਾਂ, ਆਪਣਾ ਭਾਰ ਯਹੋਵਾ ਉੱਤੇ ਸੁੱਟ ਅਤੇ ਉਹ ਤੈਨੂੰ ਸੰਭਾਲੇਗਾ, ਉਹ ਧਰਮੀ ਨੂੰ ਕਦੇ ਡੋਲਣ ਨਾ ਦੇਵੇਗਾ।
ਭੇਡਾਂ ਆਪਣੀ ਰੱਖਿਆ ਕਰਨ ਦੇ ਕਾਬਿਲ ਨਹੀਂ ਹੁੰਦੀਆਂ। ਜਦੋਂ ਕੋਈ ਸ਼ਿਕਾਰੀ ਜਾਂ ਜਾਨਵਰ ਉਹਨਾਂ ਨੂੰ ਮਾਰਨ ਲਈ ਆ ਜਾਵੇ ਤਾਂ ਉਹ ਆਪਣੀ ਰੱਖਿਆ ਕਰਨ ਤੋਂ ਅਸਹਾਈ ਹੁੰਦੀਆਂ ਹਨ ਤੇ ਉਹ ਜਾਨਵਰ ਜਾਂ ਸ਼ਿਕਾਰੀ ਉਹਨਾਂ ਨੂੰ ਮਾਰ ਖਾਂਦਾ ਹੈ। ਇਸੇ ਕਰਕੇ ਉਹਨਾਂ ਨੂੰ ਕੋਈ ਚਾਹੀਦਾ ਹੈ ਜਿਹੜਾ ਉਹਨਾਂ ਦੀ ਰਖਵਾਲੀ ਕਰੇ। ਜਦੋਂ ਅਸੀਂ ਮੱਤੀ ਦਾ ਨੌਂ ਅਧਿਆਇ ਉਹਦਾ ਛੱਤੀ ਵਚਨ ਪੜ੍ਹਦੇ ਹਾਂ, ਅਤੇ ਜਾਂ ਉਸ ਨੇ ਭੀੜਾਂ ਵੇਖੀਆਂ, ਉਸ ਨੂੰ ਉਹਨਾਂ ਉੱਤੇ ਤਰਸ ਆਇਆ, ਕਿਉਂ ਜੋ ਉਹਨਾਂ ਭੇਡਾਂ ਵਾਂਗੂ ਜਿਨ੍ਹਾਂ ਦਾ ਅਯਾਲੀ ਨਾ ਹੋਵੇ, ਲੋਕ ਮਾੜੇ ਹਾਲ ਅਤੇ ਡਾਵਾਂ ਡੋਲ ਫਿਰਦੇ ਸਨ। ਭੇਡਾਂ ਆਪਣਾ ਖਿਆਲ ਆਪਣੇ ਆਪ ਰੱਖਣ ਤੋਂ ਅਸਹਾਈ ਹੁੰਦੀਆਂ ਹਨ। ਜਦੋਂ ਉਹਨਾਂ ਦੀ ਉੱਨ ਜ਼ਿਆਦਾ ਵੱਧ ਜਾਂਦੀ ਹੈ ਤਾਂ ਉਹਨਾਂ ਤੋਂ ਇਹਦੀ ਗਰਮੀ ਝੱਲੀ ਨਹੀਂ ਜਾਂਦੀ ਤੇ ਕਈ ਵਾਰ ਉਹਨਾਂ ਦੀ ਮੌਤ ਤੱਕ ਹੋ ਜਾਂਦੀ ਹੈ। ਇਸ ਲਈ ਉਹਨਾਂ ਨੂੰ ਕੋਈ ਚਾਹੀਦਾ ਹੁੰਦਾ ਜਿਹੜਾ ਉਹਨਾਂ ਦੀ ਦੇਖਭਾਲ ਕਰੇ। ਜਦੋਂ ਅਸੀਂ ਬਾਈਬਲ ਵਿੱਚ ਯਸ਼ਾਯਾ ਚਾਲੀ ਅਧਿਆਇ ਉਹਦਾ ਗਿਆਰਾਂ ਵਚਨ ਪੜ੍ਹਦੇ ਹਾਂ, ਉਹ ਅਯਾਲੀ ਵਾਂਗੂ ਆਪਣੇ ਇੱਜੜ ਨੂੰ ਚਰਾਵੇਗਾ, ਉਹ ਆਪਣੀਆਂ ਬਾਹਾਂ ਨਾਲ ਲੇਲਿਆਂ ਨੂੰ ਸੰਭਾਲੇਗਾ ਅਤੇ ਆਪਣੀ ਛਾਤੀ ਉੱਤੇ ਉਹਨਾਂ ਨੂੰ ਲਈ ਫਿਰੇਗਾ ਅਤੇ ਦੁੱਧ ਚੁੰਘਾਉਣ ਵਾਲੀਆਂ ਨੂੰ ਹੌਲੀ-ਹੌਲੀ ਤੋਰੇਗਾ। ਭੇਡਾਂ ਇੱਕ ਅਜਿਹਾ ਜੀਵ ਹਨ ਜਿਹੜੀਆਂ ਆਪਣੇ ਚਰਵਾਹੇ ਨੂੰ ਬਿਨਾਂ ਦੇਖਿਆਂ ਉਹਦੀ ਆਵਾਜ਼ ਪਛਾਣ ਲੈਂਦੀਆਂ ਹਨ। ਚਾਹੇ ਉਹਨਾਂ ਦਾ ਚਰਵਾਹਾ ਦੂਰ ਖੜ੍ਹ ਕੇ ਜਾਂ ਭੇਡਾਂ ਕੋਲੋਂ ਲੁੱਕ ਕੇ ਆਪਣੀ ਆਵਾਜ਼ ਦਿੰਦਾ ਹੈ ਤਾਂ ਉਹ ਉਹਦੀ ਆਵਾਜ਼ ਪਛਾਣ ਲੈਂਦੀਆਂ ਹਨ। ਤਾਂ ਹੀ ਪਰਮੇਸ਼ਵਰ ਨੇ ਯੂਹੰਨਾ ਦੀ ਕਿਤਾਬ ਵਿੱਚ ਉਹਦੇ ਦਸ ਅਧਿਆਏ ਸਤਾਈ ਵਚਨ ਵਿੱਚ ਕਿਹਾ ਹੈ, ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਹਨ ਅਰ ਮੈਂ ਉਹਨਾਂ ਨੂੰ ਸਿਆਣਦਾ ਹਾਂ ਅਤੇ ਉਹ ਮੇਰੇ ਮਗਰ ਮਗਰ ਲੱਗੀਆਂ ਆਉਂਦੀਆਂ ਹਨ। ਭੇਡਾਂ ਵਿੱਚ ਬਹੁਤ ਵੱਡਾ ਗੁਣ ਏਕਤਾ ਦਾ ਹੈ। ਜੇਕਰ ਇੱਕ ਭੇਡ ਨੂੰ ਬਾਕੀ ਭੇਡਾਂ ਨਾਲੋਂ ਅਲੱਗ ਕਰ ਦਿੱਤਾ ਜਾਵੇ ਤਾਂ ਉਹ ਡਿਪਰੈਸ਼ਨ 'ਚ ਚਲੀ ਜਾਂਦੀ ਹੈ ਤੇ ਉਹਨਾਂ ਦੀ ਸਿਹਤ ਖਰਾਬ ਹੋ ਜਾਂਦੀ ਹੈ। ਇਸ ਕਰਕੇ ਉਹ ਝੁੰਡ ਵਿੱਚ ਰਹਿਣਾ ਹੀ ਪਸੰਦ ਕਰਦੀਆਂ ਹਨ। ਤਾਂ ਹੀ ਪਰਮੇਸ਼ਵਰ ਨੇ ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੱਤਾ ਹੈ, ਕਿਉਂਕਿ ਜਦੋਂ ਅਸੀਂ ਇਕੱਲੇ ਹੁੰਦੇ ਹਾਂ ਤਾਂ ਅਸੀਂ ਵੀ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ। ਇਹ ਇੱਕ ਸੁਨਹਿਰੀ ਮੌਕਾ ਹੁੰਦਾ ਹੈ ਬੁਰੀਆਂ ਤਾਕਤਾਂ ਲਈ, ਦੁਸ਼ਟ ਆਤਮਾਵਾਂ ਲਈ, ਤੇ ਉਹ ਆਸਾਨੀ ਨਾਲ ਸਾਡੇ ਤੇ ਹਾਵੀ ਹੋ ਸਕਦੀਆਂ ਹਨ ਤੇ ਪਾਪ ਵਿੱਚ ਕਰ ਸਕਦੀਆਂ ਹਨ। ਭੇਡਾਂ ਵਿੱਚ ਇੱਕ ਬਹੁਤ ਹੀ ਖਾਸ ਗੁਣ ਹੁੰਦਾ ਹੈ ਕਿ ਭੇਡਾਂ ਹਮੇਸ਼ਾ ਹੀ ਰੋਸ਼ਨੀ ਵਾਲੇ ਪਾਸੇ ਜਾਂਦੀਆਂ ਹਨ। ਬਾਕੀ ਜੀਵ ਜਿਵੇਂ ਸੱਪ, ਚੂਹਾ, ਉੱਲੂ ਹਨੇਰੇ ਵਾਲੇ ਪਾਸੇ ਜਾਣਾ ਪਸੰਦ ਕਰਦੇ ਹਨ, ਪਰ ਭੇਡਾਂ ਦਾ ਗੁਣ ਹੁੰਦਾ ਹੈ ਰੋਸ਼ਨੀ ਵੱਲ ਵਧਣਾ। ਜੇ ਭੇਡ ਨੂੰ ਹਨੇਰੇ ਵਿੱਚ ਛੱਡ ਦਈਏ ਤਾਂ ਉਹ ਰੋਸ਼ਨੀ ਵੱਲ ਜਾਵੇਗੀ ਤੇ ਰੋਸ਼ਨੀ ਲੱਭ ਹੀ ਲਵੇਗੀ।
ਤਾਂ ਹੀ ਪ੍ਰਮੇਸ਼ਵਰ ਨੇ ਯੂਹੰਨਾ ਅੱਠ ਅਧਿਆਏ ਦੇ ਬਾਰਾਂ ਵਚਨ ਵਿੱਚ ਕਿਹਾ ਹੈ, ਉਪਰੰਤ ਯੀਸ਼ੂ ਨੇ ਫਿਰ ਉਹਨਾਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ, ਜਿਹੜਾ ਮੇਰੇ ਪਿੱਛੇ ਤੁਰਦਾ ਹੈ, ਹਨੇਰੇ ਵਿੱਚ ਕਦੇ ਨਾ ਚੱਲੇਗਾ, ਸਗੋਂ ਉਹ ਉਹਦੇ ਕੋਲ ਜਿਉਣ ਦਾ ਚਾਨਣ ਹੋਵੇਗਾ। ਇਸੇ ਤਰ੍ਹਾਂ ਬਾਈਬਲ ਵਿੱਚ ਲਗਭਗ ਦੋ ਸੌ ਵਾਰ ਭੇਡ ਸ਼ਬਦ ਵਰਤਿਆ ਗਿਆ ਹੈ ਤੇ ਕਈ ਗੁਣ ਭੇਡਾਂ ਦੇ ਇਨਸਾਨਾਂ ਨਾਲ ਮਿਲਦੇ ਹਨ। ਮੈਂ ਉਮੀਦ ਕਰਦਾ ਹਾਂ ਕਿ ਸਾਨੂੰ ਸਮਝ ਲੱਗ ਗਈ ਹੋਵੇਗੀ ਕਿ ਪ੍ਰਮੇਸ਼ਵਰ ਨੇ ਸਾਨੂੰ ਭੇਡਾਂ ਤੇ ਖੁਦ ਨੂੰ ਸਾਡਾ ਚਰਵਾਹਾ ਕਿਉਂ ਕਿਹਾ ਹੈ। ਭੇਡਾਂ ਚਰਵਾਹੇ ਬਿਨਾਂ ਕੁਝ ਨਹੀਂ ਹਨ। ਸਾਡਾ ਚਰਵਾਹਾ ਹੀ ਸਾਡਾ ਪਾਲਣਹਾਰ ਹੈ। ਜੈ ਮਸੀਹ ਦੀ ਸਾਰਿਆਂ ਨੂੰ ਮੇਰੇ ਵੱਲੋਂ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਬਖਸ਼ੇ।